ਜ਼ੋਰ ਅੱਜ ਜ਼ੋਰ ਪਰਖੇ ਜਾਣਾ ਸਾਰੇ ਟਰੈਕਟਰਾਂ ਦਾ। ਟਰੈਕਟਰ ਜਿਹੜਾ ਚੱਲਦੇ ਨੇ ਤੇਰੇ ਸਮਾਂ ਜਿਹੜੇ ਜੋਠੇ ਬੰਨ੍ਹਦੇ ਵਾਲੇ ਆਪਾਂ ਬੋਲੇ ਉਹ ਵੀ ਜਿਹੜੇ ਹੁਣ ਤਿਆਰ ਬਰ ਤਿਆਰ ਰਹਿਣਗੇ।
ਇੱਧਰ 56 20 ਪੈ ਗਿਆ ਮਿੱਤਰੋ।
50-50 ਦੀ ਹਮਾਰਾ ਕਲੱਬ ਖੋਲੀਆਂ ਤੇ ਪੇ ਕਰੀ ਦਾ ਤੇ ਗੱਲਾਂ ਕਦੇ ਹੋਣਗੀਆਂ। ਆਓ ਦੇਖਣਾ ਧੂਏ ਤੇ ਜਲਸੇ ਦੇ ਕਿਤੇ ਆਸਮਾਨ ਪਿੰਡ ਦੇ ਹੋਣਗੇ। ਆਓ ਚੱਲਿਆ ਜੋਂਡੀਆਂ ਦਾ, ਆਓ ਦੇਖ ਲਓ ਕੜੇ ਵੀ ਬਣਦੇ ਆ ਤੇ ਗੱਲ ਬਾਤ ਬਣੀਏ ਬਾਹਰ ਤੋਂ ਬਾਹਰ
56 20 ਜਾਂ ਕੇਰਾਂ ਦਾ ਚੰਗਾ ਹੀ ਤੁਰ ਪਿਆ।
ਐਵੇਂ ਨਹੀਂ ਗੱਲਾਂ ਹੁੰਦੀਆਂ ਜੋਂਡੀਆਂ ਦੀਆਂ। ਇਹ ਕਿਆ ਬਾਤ ਹੈ, ਕਿਆ ਬਾਤ ਹੈ। ਆਓ ਝੋਟੀ ਦਾ ਤੇ ਇੱਥੇ ਬੜੇ ਹੱਥਣ ਤੱਕ ਗੱਲਾਂ ਹੋਣਗੀਆਂ ਵੱਡੀਆਂ। ਹੋਰ ਜਾਈ ਰੱਬਾ ਆ ਸੋਹਣੇ ਜਵਾਨਾਂ ਦਾ ਪਿੱਛੇ ਹੋ ਜਾਓ, ਤਾੜੀਆਂ ਜ਼ੋਰਦਾਰ। ਜੌਨ ਡੀਅਰ ਚੱਲਿਆ ਜੌਨ ਡੀਅਰ, ਗੱਲਾਂ ਕਰੇ ਵੱਡੀਆਂ। 50-50 ਦੀ ਹਮਾਰੇ ਕਲੱਬ, ਕਿਆ ਬਾਤ ਹੈ। ਜ਼ੋਰ ਕਿਹੜੇ ਲੱਗਦਾ ਹੈ, ਜ਼ੋਰ ਲੱਗੇ ਵੀ ਕਿਉਂ ਨਾ ਵਾਧਾ ਕਰਦਾ ਹੈ। ਇਹ ਪੈ ਗਏ ਪੜਾਕੇ, ਗੱਲ ਲੱਗੀ ਟਿਕਾਣੇ। ਇਹ ਮੇਲਾ ਮਗਨਪੁਰ ਦਾ, ਮਗਨਪੁਰ ਦਾ, ਭਾਵੇਂ ਜੌਨ ਡੀਅਰ ਹੈ, ਭਾਵੇਂ ਸਵਰਾਜ ਹੈ, ਭਾਵੇਂ ਨਾਟ ਗਿਆ, ਜਾਣੇ ਅੱਡੇ ਹੀ ਹੈ। ਆਓ ਜਾਣੇ ਅੱਡੇ ਹੀ ਸਾਰੇ, ਕਿਉਂਕਿ ਮੇਲਾ ਮਗਨਪੁਰੇ ਪਿੰਡ ਚੱਲਦਾ, ਮਗਨਪੁਰੇ ਪਿੰਡ ਚੱਲਦਾ। ਇਹ ਮੇਰਾ ਪਿੰਡ ਹੈ, ਸੋਹਣਾ ਮੇਰੀ ਮਾਂ ਵਰਗਾ, ਇਹ ਕਿਸੇ ਪੀਰਾਂ ਦੇ ਫਕੀਰਾਂ ਦੀ ਏ ਥਾਂ ਵਰਗਾ, ਇਹ ਕਿਸੇ ਪੀਰਾਂ ਦੇ ਫਕੀਰਾਂ ਦੀ ਏ ਥਾਂ ਵਰਗਾ। ਬੱਲੇ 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 ਹੋ ਗਈ। ਮੈਂ ਵੀ ਦੇਖਦਾ ਹੈ। ਔਰ ਭਾਵੇਂ ਜੌਨ ਡੀਅਰ, ਭਾਵੇਂ ਨਾਟ ਗਿਆ, ਭਾਵੇਂ ਸਵਰਾਜ ਹੈ, ਤੇ ਗਾਣੇ ਸਾਰੇ ਅੱਡੇ ਹੀ ਹੈ। ਕਿਆ ਬਾਤ ਹੈ ਡਾਕਟਰ ਸਾਹਿਬ, ਬੱਲੇ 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 ਚਰਚੇ ਹੋ ਗਏ ਬੱਲੇ ਤੇ ਜ਼ੋਰ ਪਰਖੇ ਦੇਖੋ ਕਿੰਨਾ ਜ਼ੋਰ ਲੱਗਦਾ ਟਰੈਕਟਰਾਂ ਦਾ।
ਹਾਂ ਹਾਂ ਹਾਂ, ਸਹੀ।
ਗੱਲ ਕਰਨੀ ਪਈ ਹੈ ਟਿਕਾਣੇ। ਹਰ ਜੋ ਪਾਸੇ ਝੋਟਾ ਬੁੱਗਲ ਆ ਰਿਹਾ ਹੈ। ਹਾਂ, ਝੋਟਾ ਬੁੱਗਲ ਆ ਰਿਹਾ ਹੈ।
ਕੇਰਾਂ ਦਾ ਬਾਬੇ ਉਹ ਮੇਲਾ ਹਿਲਾ ਦਿੰਦਾ ਬਾਈ, ਫੇਰ ਪਤਾ ਨਹੀਂ ਨੱਚਦਾ ਨਹੀਂ ਆਉਂਦਾ ਹੁੰਦਾ ਜਿਵੇਂ, ਉਵੇਂ ਮੇਲਾ ਹਿਲਾਇਆ ਕਰਾਂ ਮੇਰੇ ਬਾਈ ਨੇ।
ਅਮਰ ਮਲ ਫੜ ਲਓ, ਫੜ ਲਓ, ਕਲੀ ਪਾ ਲਓ, ਕਲੀ ਕਲੀ ਪਾ ਲਓ, ਕਲੀ ਪਿੱਛੇ ਕਰੋ, ਪਿੱਛੇ ਰਹਿਣ ਤੋਂ। ਹੁਣ ਕਲੀ ਪਾ ਲਓ, ਕਲੀ ਟਰੈਕ ਤੋਂ ਪਿੱਛੇ ਪਿੱਛੇ ਰਹੋ। ਕਦੇ ਪੁੱਤ ਜੱਟਾਂ ਦੇ ਸ਼ੌਕੀ ਹੁੰਦੇ, ਫੋੜ ਫੋੜ ਦੇ ਲੜੀਆਂ ਨਹੀਂ ਪਾਵੇ।
ਆਹ ਸਾਹਿਬ ਰਹੀ ਹਾਂ।
ਤੇ ਪੁੱਤ ਜੱਟਾਂ ਦੇ ਸ਼ੌਕੀ ਹੁੰਦੇ, ਫੋੜ ਬੁਲਟ ਲੜੀਆਂ ਨਹੀਂ ਪਾਵੇ ਦਾ ਮੁਕਾਬਲਾ ਆ ਵੀ ਸਕਦਾ ਸਕਦਾ। ਹੋ ਹੋ ਟਰੈਕ ਦੇ ਅੰਦਰ, ਟਰੈਕ ਦੇ ਅੰਦਰ ਹੋ। ਕਿਆ ਬਾਤ ਹੈ! ਆਇਓ ਮੇਰੇ ਰੱਬਾ, ਮੈਂ ਪਹਿਲਾਂ ਦੱਸਿਆ
ਹੁਣ ਮੈਨੂੰ ਲੱਗਦਾ ਹਵਾ ਭੈਣ ਜ਼ਿਆਦਾ ਥੱਲੇ ਕਰਦੇ ਆ। ਲੈ ਮਿੱਤਰੋ, ਦੁਬਾਰਾ ਆ ਗਿਆ ਕਹਿੰਦੇ ਗਰਾਊਂਡ 'ਚ।
ਹਰ ਦੋ ਪਾਸੇ ਝੋਟਾ ਮੁੱਕ ਨਹੀਂ ਆਉਣਾ। 50-50 John Deere ਹਮਾਰਾ ਫੀਲਡ ਕਲੱਬ ਬਾਰਾ ਕਿਰੇ ਚੋਟੀ ਦਾ ਮੁਕਾਬਲਾ। ਟਾਈਮ ਨੋਟਰ, ਟਾਈਮ ਜਿਹੜਾ ਨੋਟ ਕਰੀ ਚੱਲੇ। ਮੈਂ ਵੀ ਦਰਸ਼ਕ ਨੂੰ ਹੌਸਲਾ ਵਧਾ ਰਹੇ, ਤਾੜੀਆਂ ਮਾਰਦੇ, ਜ਼ੋਰਦਾਰ ਤਾੜੀਆਂ ਮਾਰ ਦਿਓ। ਉਹ ਬੱਲੇ ਬੱਲੇ ਬੱਲੇ, ਇੱਥੇ ਰੱਖ, ਜ਼ੋਰ ਕਿਰੇ ਲੱਗੇਗਾ। ਹਵਾਰਾ ਫੀਲਡ ਕਲੱਬ ਜੌਨ ਡੀਅਰ 50-50 ਦੀ ਔਰ ਜ਼ੋਰ ਕਰੇ ਟਰੈਕਟਰ ਦਾ ਜਿਹੜਾ ਕਿਰੇ ਲੱਗਦਾ ਮੇਰੇ ਵੀਰਾਂ ਵੀ ਮੁੱਲ ਪੈਣ ਸਰੀਰਾਂ ਦੇ, ਜਿਹਨੇ ਲਾਈਆਂ ਮਿਹਨਤ ਉੱਠ ਕੇ ਤੇ ਧੰਨ ਜ਼ੋਰ ਜਵਾਨਾਂ ਦਾ ਲੈ ਭਰਿਆ ਮੇਲਾ ਲੁੱਟ ਕੇ। ਬੇੜੀਆਂ ਦੇ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੇ, ਰਾਜੇ ਖੇਲੇ ਹੱਟ ਪਾਸੇ, ਲੁੱਟੀਆਂ ਪਾਉਂਦੀ ਫਿਰੇ ਜਵਾਨੇ। ਰਾਜੇ ਖੇਲੇ ਹੱਟ ਪਾਸੇ, ਭੰਗੜੇ ਪਾਉਂਦੀ ਫਿਰੇ ਜਵਾਨੇ। ਇਧਰ ਪਾਸੇ ਜ਼ੋਰ ਜ਼ੋਰ ਜਿਹੜਾ ਕਿਰੇ ਲੱਗਦਾ ਜੌਨ ਡੀਅਰ 50-50 ਦੀ ਹਮਾਰਾ ਫੀਲਡ ਕਲੱਬ ਹੈ। ਹੌਸਲਾ ਵਧਾ ਕੇ ਜਾਣਾ। ਤਾੜੀ ਪਾਉਂਦਾ ਕਰੋ, ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਸਾਡੀ। ਉਹ ਹਮਾਰਾ ਫੀਲਡ ਕਲੱਬ ਘੋੜੇ ਤੇ ਲੱਭਾ ਜਫਾਨਾ ਗੱਡੀ ਖੜੀ ਨੇ, ਕਰੋ ਸਾਈਡ ਤੇ। ਇੱਧਰ ਕਾਲਾ ਰੰਗ ਕਰੋ ਕਰੋ ਸਾਈਡ ਤੇ, ਲੱਭਾ ਜਫਾ ਤੇ ਪਤਾ ਕੋਈ ਨਹੀਂ, ਟਰੈਕਟਰ ਪਿੱਛੇ ਤਾਂ ਹੈਗਾ।
ਟਰਾਲਾ ਤੁਹਾਨੂੰ ਦਿਖਾ ਦਈਏ ਭਰਿਆ।
ਹਾਂ, ਕਰ ਲੋ ਗੱਡੀਆਂ ਸਾਈਡ ਤੇ, ਸਾਡੀ ਹੱਥ ਭਰ ਕੇ ਮਿਲਦੀ ਹੈ। ਸਾਰੇ ਭਰਾ ਨੂੰ ਬੇਨਤੀ ਹੈ, ਛੇ ਦੇ ਪਾਣੀ ਵਾਧਾ ਕਰ ਦੋ। ਆ ਵੀ ਆਓ ਨੰਬਰ 56 ਸਹਿ ਰਹਿਣ ਮਗਰਾ 56 20 ਕੋਈ ਇੱਧਰ ਆਓ ਮੇਰੇ ਗਰਾਊਂਡ 'ਚ, ਗਰਾਊਂਡ 'ਚ ਆਓ। ਬੱਲੇ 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 ਬੱਲੇ, ਕਿਆ ਬਾਤ ਹੈ। ਹੁਣ ਬਣੀ ਜੋੜੀ, ਹੁਣ ਬਣੀਆਂ ਜੋੜੀਆਂ ਨਿਸਾਰ ਥੋੜੀਆਂ ਹੁਣ ਬਣੀਆਂ, ਹੁਣ ਲੱਗਿਆ ਜ਼ੋਰ ਤੇ ਹੁਣ ਪਤਾ ਲੱਗਦਾ ਏ ਉਹ ਝੋਟੀ ਰਾਤ ਪਿਆ, ਹੁਣ ਪਤਾ ਲੱਗਦਾ ਇਧਰਲੇ ਪਾਸੇ 56 ਵੀ ਨਿਊ ਹੋਲੈਂਡ ਆ ਖਿੱਚੋ ਝੋਟਿਆ।
ਪਹਿਲਾ ਮੋੜ ਤਾਂ ਬੜਾ ਸੌਖਾ ਮੁੜਿਆ ਬਾਬਿਓ, ਕਮਾਲ ਕਰਤੀ ਟਰੈਕਟਰ ਨੇ। ਮੇਲਾ ਹਿਲਾਣਾ ਕੇਰਾਂ ਦਾ ਯਾਰ ਮੁੰਡੇ ਨੇ।
ਉਧਰੋਂ ਸਾਡਾ ਤੇ ਝੱਟਿਆ ਗਿਆ, ਉਹ ਵੀ ਤੁਹਾਨੂੰ ਪਤਾ ਕਿਹੜੇ ਬਣਿਆ ਹੋਇਆ।
18 ਫੁੱਟੀ ਟਰਾਲੀ ਹੈ ਬਾਬਿਓ।
ਬੜੇ ਹਵਾਰਾ ਫੀਲਡ ਕਲੱਬ 53 ਦਸ ਉਤਰਾ ਯਾਰ ਕੱਟਣ ਲੱਗੇ ਭਰਾ ਸਾਡੇ ਟਰੈਕਟਰ। ਹਵਾਰਾ ਫੀਲਡ ਕਲੱਬ 53 ਦਸ। ਆਗੇ ਭਰਾ ਦੇ ਆ ਸਾਰੀਆਂ ਵਾਪਸੀ ਨੂੰ ਤਾੜੀਆਂ ਮਾਰਦੇ ਲੋਕ ਜ਼ੋਰ ਦਿਖਾਦਾ ਨਾਲ ਪੈ ਤੇ ਹਾਲੇ ਹੈਗੇ ਆ, ਹਾਲੇ ਮੁੱਕਿਆ ਨਹੀਂ। ਜਿਹਨੇ ਮੁੱਕਦਾ ਵਗਾ ਕਹਿਣਾ ਹੁੰਦਾ ਤੇ ਹਾਲੇ ਮੁੱਕਿਆ ਨਹੀਂ। ਤੇ ਘੁੱਟ ਕੇ ਲਾ ਕੇ ਦੇਖ ਲੱਕ ਦਿੱਤੀ ਦੱਸਦੀ ਹੈ ਤੇ ਡੀਜ਼ਲ ਬੈਠਾ ਏ ਤੇ ਕਿਹੜਾ ਰੱਖਦੀ ਹੈ, ਹਾਲੇ ਬੜਾ ਕੁਝ ਬਾਕੀ ਹੈ। ਵਾਹ ਕਰਦੀ ਆ ਮੇਰਾ ਰੱਬਾ ਲਕਾਰੇ
ਲੈ ਵੀ ਮਿੱਤਰੋ,
ਬਾਬੇ ਨੇ ਸੀ ਲਲਕਾਰੇ ਹੋਇਆ ਕੀ ਮਿੱਤਰਾ ਹੈ ਸੁੱਕਦੇ ਸੀ ਤੇ ਨਾਲੇ ਹੋਇਆ ਕੀ ਮਿੱਤਰਾ।
ਕਿਉਂ
ਬੱਲੇ ਬੱਲੇ ਬੱਲੇ, ਦੂਜਾ ਰੋਡਾ, ਦੂਜਾ ਰੋਡਾ, ਦੂਜਾ ਰੋਡਾ। ਹੁਣ ਨਹੀਂ, ਹੁਣ ਨਹੀਂ, ਹੁਣ ਤੇ ਝੋਟਾ ਬੁੱਕ ਹੀ ਆ ਰਿਹਾ। ਹੁਣ ਲੱਗ ਰਿਹਾ ਪਰ ਮੱਲਪੁਰੀਆ 56 20 ਹੈ। ਗੱਲ ਸਿਰੇ ਲਾਦੀ ਆ ਭਾ ਉਹ ਸ਼ੇਰਾ 14 ਰਹਿ ਹੋ ਜਾਂਦਾ ਤੇ ਮੁੰਡੇ ਨੇ ਕਿਹੜੇ ਦਿਲ ਜਿੱਤ ਲਿਆ ਤੇ ਹੋਰ ਕਿਹੜਾ ਤੂੰ ਦਿੱਲੀ ਜਿੱਤੀ ਆਹ ਦਿਲ ਵੀ ਜਿੱਤਿਆ। ਤੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਾਵਰਾ ਕਿੱਥੇ ਹੈ? ਤੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਾਵਰਾ ਕਿੱਥੇ ਹੈ? ਇਧਰਲੇ ਪਾਸੇ ਵਾਹ ਗੱਭਰੂ ਦਾ ਤੇ ਪੈਰ ਪੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ, ਇਹ ਖੇਡ ਤਖਤਾਂ ਦੀ ਨਾਲੇ ਹੈਗੇ ਵੱਡੇ ਦਿੱਲੀ। ਭਾਈ ਯਾਰ ਜਿਹਨੇ ਜਿਹਨੂੰ ਟਰੈਕਟਰ ਦਾ ਜ਼ੋਰ ਵਧੀਆ ਲੱਗਿਆ ਤਾੜੀਆਂ ਜ਼ੋਰ ਨਾਲ। ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ। ਲੈ ਵੀ ਬਹਾਦਰ ਮੇਲੇ ਸਫਲ ਹੈ, ਮੇਲਾ ਸਫਲ ਹੈ ਤੁਹਾਡਾ। ਕੀਤੀ ਹੋਈ ਮਿਹਨਤ, ਕੀਤੀ ਹੋਈ ਮੇਰੇ ਵੀਰਾਂ ਮਿਹਨਤ ਕਿਹੜੀ ਮੇਰੇ ਵੀਰਾਂ ਸਿਰੇ ਲੱਗੀ ਹੈ। ਇਧਰਲੇ ਪਾਸੇ ਦੂਜਾ ਰੋਡਾ, ਦੂਜਾ ਰੋਡਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਲੱਗਦਾ ਜ਼ੋਰ ਹੈ। ਇਹ ਜ਼ੋਰ ਅੱਜ ਜ਼ੋਰ ਪਾਈ ਪਈ ਨਾ ਸਾਰੇ ਟਰੈਕਟਰਾਂ ਦਾ। ਇਹ ਬੱਲੇ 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 ਬੱਲੇ। ਉਹ ਭਾਈ ਯਾਰ ਮੱਲਪੁਰੀਆਂ ਦਿਲ ਜਿੱਤ ਗਿਆ ਕਹਿੰਦੇ ਹੀ ਤਾੜੀਆਂ ਜ਼ੋਰਦਾਰ ਜ਼ੋਰਦਾਰ। ਇਹ
4 ਮਿੰਟ 14 ਸੈਕਿੰਡ ਦੇ ਵਿੱਚ ਗੇੜਾ ਲਾਇਆ ਮਿੱਤਰੋ ਪਹਿਲੇ 56 20 ਨੇ। ਬਾਕੀ 56 ਵੀ ਅਗਲਾ ਚੱਲਣਾ, ਇਹ ਵੀ ਤੁਹਾਨੂੰ ਦਿਖਾਵਾਂਗੇ।
4 ਮਿੰਟ ਤੋਂ ਮੇਰੇ ਵੀਰੋ 16 ਕੁ ਸਕਿੰਟ ਲਏ ਆ ਮੁੰਡੇ ਨੇ। ਵਾਹ ਗੱਭਰੂ, ਵਾਹ ਗੱਭਰੂ, ਮੱਥੇ ਆਏ।
ਇਹ ਦੁਆਬੇ ਦੇ ਮੁੰਡੇ ਆ ਮਿੱਤਰੋ ਸਾਰੇ। ਮਾਲਵੇ ਚ ਮਤਲਬ ਇੱਕ ਵੀ ਟਰੈਕਟਰ ਨਹੀਂ ਆਇਆ ਹੋਣਾਗਾ, ਸਾਰੇ ਦੁਆਬੇ ਦੇ ਆ। ਤੇ ਹਿਮਾਚਲ ਦੇ ਵਿੱਚ ਮੇਲਾ, ਇਹ ਹਿਮਾਚਲ ਦਾ ਪਹਿਲਾ ਪਿੰਡ ਆ ਪੰਜਾਬ ਦਾ, ਰੋਪੜ ਤੋਂ ਅੱਗੇ ਮਗਨਪੁਰ ਕੇ ਮਗਨਪੁਰ ਇਦਾਂ ਦਾ ਪਿੰਡ ਆ। ਇਹ ਆ ਮਾਲਪੁਰ ਦਾ ਟਰੈਕਟਰ ਸੀ ਬਾਬਾ ਜੀ ਨੇ ਹਜੇ ਤੱਕ ਮੂਹਰੇ ਟਾਈਮ ਆ, ਅੱਗੇ ਦੇਖਦੇ ਆ ਬਾਕੀ ਕੀ ਬਣਦਾ। ਲੈ ਵੀ
ਕਿਆ ਬਾਤ ਹੈ, 53 ਰਸ ਆ ਗਿਆ। ਅਰਸ਼ ਰੇਲ ਮਗਰ ਰੋਕ ਲਓ ਜੀ, ਅਰਸ਼ ਰੇਲ ਮਗਰ ਤੁਸੀਂ ਰੋਕ ਲਓ ਪਹਿਲਾਂ। ਆਹ ਅਰਸ਼ ਦਾ ਜ਼ੋਰਦਾਰ ਜੌਂਡੀਅਰ ਆ ਗਿਆ।
ਜੌਂਡੀਅਰ ਚੱਲ ਪਿਆ।
ਆਓ ਜੌਂਡੀਅਰ ਆ ਗਿਆ। 53 10 ਦੁਬਾਰਾ ਫੇਰ ਟਿਕਰ ਆਪਣਾ ਮੇਰੇ ਵੀਰੋ, ਥੋੜਾ ਕਰੀਏ ਜ਼ੋਰ ਪੂਰਾ ਲਾ ਰਹੇ ਹੈ। ਦੇਖੋ ਰੱਸੀ ਬੰਨੀਆਂ ਨੇ ਯਾਰ ਕਰੇ ਯਾਰ ਗਿਆ, ਕਈ ਵਾਰ ਆਪਣੇ ਹੀ ਕਰ ਜਾਂਦੇ ਮਾਰ ਗਿਆ। ਦਿਨ ਵੇਲੇ ਜਿਹੜੇ ਵੀਰਾ ਵੀਰਾ ਕਹਿੰਦੇ ਆ, ਰਾਤੋਂ ਰਾਤ ਹੁੰਦੇ ਆ ਮਾਹੌਲ ਚਾਹੀਦੇ, ਧੱਕੇ ਖਾ ਕੇ ਪਤਾ ਲੱਗੇ ਦੁਨੀਆਦਾਰੀ ਦਾ ਹੁੰਦੇ ਰੱਬ ਰਾਮਾਂ ਨਾਲ ਦਿਮਾਗ ਤੇ ਇਹਨੇ ਤੇ ਧੱਕੇ ਖਾ ਕੇ ਪਤਾ ਲੱਗੇ ਦੁਨੀਆਦਾਰੀ ਦਾ ਹੁੰਦੇ ਰੱਬ ਰਾਮਾਂ ਨਾਲ ਦਿਮਾਗ ਤੇ ਇਹਨੇ। ਉਧਰ ਪਾਸੇ ਜੌਂਡੀਅਰ 53 ਰਸ ਖੇਚੋ ਝੋਟਿਆ ਖਿੱਚਣਾ ਪੈਣਾ, ਗੱਲ ਫੇਰ ਬਾਣੀ ਹੈ। ਤੇ ਦੇਖ ਪਾਲਿਆ ਸੋਹਣੇ ਨੇ ਖਵਾ ਕੇ ਦੇਸੀ ਘਿਓ ਦੀ ਕੁੜੀ ਤੇ ਸਿਰ ਮਾਰੇ ਮੁੰਡੇ ਨੂੰ ਤੇ ਕਿੰਨਾ ਕਰੇ ਇਹ ਸਾਰਾ ਮਿੱਤਰਾ ਤੇ ਪੰਜਾਬ ਕਿਤੇ ਬਣਾ ਦੇ ਜਸਨਾ ਫਿਰਦਾ ਬਣ ਜਾਏ। ਮੈਂ ਵੀ ਕਹਿੰਦਾ ਜੋੜੀਆਂ ਨਾਲ ਜ਼ੋਰ ਤੋਂ ਰੋਕ ਲਾ ਦੇ, ਆਹ ਰਸਤਾ ਖੜਦਾ ਫੜਦੇ ਨੇ ਮੇਰੀ ਤੋਰੀਆਂ ਨਾਲ ਜ਼ੋਰ ਤੋਂ ਰੋਕ ਲਾ ਦੇ, ਪਰ ਸਾਡੇ ਤੇ ਪਹਿਲੇ ਪਈਆਂ ਵਾਲੀ ਗੱਡੀ ਖੜੀ ਹੈ। ਫਾਕੇ ਫਾਕੇ ਜਾਂਦੇ ਫਟੇ ਆਏ। ਉਧਰ ਮੇਰਾ ਸਫਲਾ ਕਿਤੇ ਬਹਾਦਰ ਵਰਗੇ ਭਰਾ ਖੜੇ ਨਾਲ ਤੇ ਭਗਵੰਤ ਵਰਗੇ ਵੀਰ ਨੇ ਸਾਡੇ ਕਿਤੇ ਭਰਾ ਖੜੇ। ਵੱਡਾ ਮੇਰਾ ਕਿਤੇ ਪਿੰਡ ਦੇ ਵਿੱਚ ਭਾਰਤ ਦਾ ਤੇ ਰੋਜ਼ ਵੱਡੀਆਂ ਵੱਡੀਆਂ ਸਾਰਾ ਨਾਲ ਜਣਾ ਤੇ ਸਾਰਾ ਕਿਤੇ ਆਨੰਦਪੁਰ, ਸਾਰਾ ਜਿਹੜਾ ਰੋਪੜ ਅੱਜ ਕਿਤੇ ਪੁੱਜਿਆ ਪਿਆ ਹੈ। ਦੁਨੀਆ ਨੇ ਪਹਾੜ ਦੇਖਿਆ, ਜਿਹੜੇ ਪੁੱਜੇ ਹੁੰਦੇ ਆ ਉਹ ਦੇਖੋ ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ। ਯਾਨੀ ਛੋਟੀ ਜਣਾ ਖਿੱਚ ਖਿੱਚੋ ਗੱਭਰੂਆ, ਖਿੱਚੋ ਨੌਜਵਾਨ ਤੇ ਗੱਭਰੂ ਦੇਖਦਾ ਕਿਤੇ ਸੋਹਣੋ ਹੋਈ ਤੱਕ ਤੋਰੀਆਂ ਦੇ ਮਨ ਮੋਹਣੇ ਆ ਗਏ ਖੇਤ ਮਗਰੋਂ ਨੇ ਦੇਖਣ ਵਾਲੇ ਹੈਗੇ ਲੋਕ, ਸ਼ੇਰ ਜਵਾਨਾਂ ਨੇ ਦੇਖਣ ਵਾਲੇ ਹੈਗੇ ਲੋਕ, ਸ਼ੇਰ ਜਵਾਨਾਂ ਨੇ। ਆਓ ਬੱਲੇ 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 ਪਿਆ ਭਾਵੇਂ ਤੋਂ ਚੁੱਕਿਆ ਭਾਵੇਂ ਤੋਂ ਰਾਹ ਕਰ।
ਮੈਂ ਵੀ ਦਰਸ਼ਕੋ ਤਾੜੀਆਂ ਦੇ ਮਾਰ ਦਿਓ। ਜ਼ੋਰਦਾਰ ਜ਼ੋਰਦਾਰ ਤੇ ਤਾੜੀਆਂ ਵੱਜੀਆਂ ਤਾਂ ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ। ਦੁਨੀਆ ਪੂਜੇ ਸੂਰਵੀਰ ਜੋਧਿਆਂ ਦਾ, ਕੋਈ ਨਾਮ ਨਹੀਂ ਲੈਂਦਾ ਗਰੋਡੋ ਭੱਜਿਆ ਦਾ। ਦੁਨੀਆ ਪੂਜੇ ਸੂਰਵੀਰ ਜੋਧਿਆਂ ਦਾ, ਕੋਈ ਨਾਮ ਨਹੀਂ ਲੈਂਦਾ ਗਰੋਡੋ ਭੱਜਿਆ ਦਾ। ਵਾਹ ਜੀ ਵਾਹ, ਟੋਚਨਾ ਚ ਵੀ ਪਹਿਲਾ ਨੰਬਰ ਪਾਉਂਦਾ ਟਰੈਕਟਰ ਹਵਾਰੇ ਕਲੱਬ ਵੱਲੋਂ। ਇਹ ਬੱਲੇ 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 ਬੱਲੇ, ਇੱਥੇ ਰੱਖ ਤੇ ਧੱਕ ਦੇ ਕਰਕੇ ਫੈਰ ਮਿੱਤਰ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਰ ਮਿੱਤਰ। ਰਾਜਾ ਖੇਲਾ ਟਰਾਲੇ ਨੇ ਖੇਲਾ ਲੱਖ ਦੀ ਧੁੱਪ ਪੈ ਗਈ ਯਾਰ ਮਗਨਪੁਰੇ ਦੇ ਵੱਡੇ ਵੱਡੇ ਕੱਪ ਦੀ, ਤੇ ਧੁੱਪ ਪੈ ਗਈ ਯਾਰ ਮਗਨਪੁਰੇ ਦੇ ਵੱਡੇ ਕੱਪ ਦੀ। ਧੁੱਪ ਦੇ ਦੁਨੀਆ ਭਰ ਦੇ ਚਾਹੇ ਜੋਂਡੀ ਯਾਰ। ਬਾਹਰ ਦੇ ਬੰਦਿਆਂ ਦਾ ਜਿਹਨਾਂ ਦਾ ਨੁਕਸਾਨ ਹੋਇਆ ਆਪ ਜ਼ਿੰਮੇਵਾਰ ਹੈ। ਥੋੜਾ ਥੋੜਾ ਬੱਚੇ ਵੀ ਬਾਹਰ ਕਰ ਲਾ। ਬੱਲੇ ਬੱਲੇ ਬੱਲੇ, ਜ਼ੋਰ ਜ਼ੋਰ, ਤਾੜੀਆਂ ਦਾ ਜ਼ੋਰ। ਮੈਂ ਵੀ ਦਰਸ਼ਕ ਤਾੜੀਆਂ। ਜੌਨ ਡੀਅਰ ਵੀ ਆ ਗਿਆ, ਜੌਨ ਡੀਅਰ ਵੀ ਆ ਗਿਆ। ਇਹ ਬੱਲੇ ਬੱਲੇ ਬੱਲੇ, ਆਓ ਤਾੜੀਆਂ, ਕਿਆ ਬਾਤ ਹੈ। ਮੈਂ ਵੀ ਦਰਸ਼ਕੋ ਪਹਿਲਾਂ ਨਿਊ ਹੋਲੈਂਡ ਜਿਹੜਾ ਦੋ ਰਾਉਂਡ ਪਾਰ ਕਰਕੇ ਆ ਗਿਆ। ਜਿਹੜੇ ਜਿਹੜੇ ਜੌਨ ਡੀਅਰ ਨੂੰ ਪਿਆਰ ਕਰਦੇ, ਤਾੜੀਆਂ ਜ਼ੋਰ ਇੱਥੇ ਰੱਖ। ਜੌਨ ਡੀਅਰ ਦੀ ਬਾਹਲੀ ਚੜ੍ਹਾਈ ਲੱਗ ਰਹੀ ਹੈ ਮੈਨੂੰ।
ਟਾਈਮ ਦੱਸੀ ਵੀਰ, ਵੀਰੇ ਟਾਈਮ ਦੱਸੀ ਕੀ ਲੱਗ?
4:34 28
4:34 28, ਠੀਕ ਆ।
ਸਮਾਂ ਰਿਹਾ ਜੌਨ ਡੀਅਰ 53 ਦਾ ਅਸਰਾ 4:34 28, 4 ਮਿੰਟ 34 ਸੈਕਿੰਡ ਜਿਹੜਾ ਸਮਾਂ ਰਿਹਾ ਹੈ। ਜੌਨ ਡੀਅਰ 53 ਦਾ ਅਸਰਾ ਹੈ। ਦੂਜਾ।